ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ Savera TV, ਮੈਂ ਸੋਨੀਆ। ਸੋ ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੇ ਉਸ ਗਾਇਕ ਦੀ ਜਿਨ੍ਹਾਂ ਦਾ ਅਸਲੀ ਨਾਮ Harminder Singh Cheema ਹੈ ਤੇ ਪੰਜਾਬੀ ਇੰਡਸਟਰੀ ਦੇ ਵਿੱਚ ਜਦੋਂ ਇਹਨਾਂ ਦੇ ਵੱਲੋਂ ਡੈਬਿਊ ਕੀਤਾ ਗਿਆ ਸੀ ਤੇ ਇਹਨਾਂ ਦਾ ਨਾਮ Harf Cheema ਵਜੋਂ ਮਸ਼ਹੂਰ ਹੋਇਆ ਸੀਗਾ। ਜੇਕਰ ਇਸ ਸਿੰਗਰ ਦੀ ਗੱਲ ਕਰੀਏ ਤਾਂ ਕਾਫੀ ਡਾਊਨ ਟੂ ਅਰਥ ਇਹਨਾਂ ਨੂੰ ਸਿੰਗਰ ਕਿਹਾ ਜਾਂਦਾ ਹੈ, ਜੋ ਕਿ ਕਾਫੀ ਸਧਾਰਨ ਤਰੀਕੇ ਦੇ ਨਾਲ ਰਹਿੰਦੇ ਵੀ ਹੈ। ਇਸ ਗਾਇਕ ਦੀ ਗੱਲ ਕਰੀਏ ਤਾਂ ਇਹਨਾਂ ਨੇ ਕਾਫੀ ਹਿੱਟ ਗੀਤ ਜੋ ਆ ਪੰਜਾਬੀ ਇੰਡਸਟਰੀ ਨੂੰ ਦਿੱਤੇ ਨੇ ਤੇ ਸੋਸ਼ਲ ਮੀਡੀਆ ਉੱਤੇ ਵੀ ਇਹਨਾਂ ਦੀ ਇੱਕ ਵੱਡੀ ਫੈਨ ਫੋਲੋਇੰਗ ਹੈ। Harf Cheema ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਦਾ ਜਨਮ 13 ਸਤੰਬਰ 1987 ਨੂੰ ਪਿੰਡ ਚੀਮ, ਜ਼ਿਲ੍ਹਾ ਸੰਗਰੂਰ ਦੇ ਵਿੱਚ ਹੋਇਆ ਹੈ। ਦੱਸ ਦਈਏ ਕਿ ਉਹਨਾਂ ਦਾ ਪੂਰਾ ਤੇ ਅਸਲੀ ਨਾਮ Harminder Singh Cheema ਹੈ। ਗਾਇਕ ਦੇ ਵੱਲੋਂ ਆਪਣੀ ਸਟਾਰਟਿੰਗ ਐਜੂਕੇਸ਼ਨ ਆਪਣੇ ਹੀ ਪਿੰਡ ਦੇ ਸਕੂਲ ਤੋਂ ਹਾਸਲ ਕੀਤੀ ਗਈ ਸੀ। ਉਹਨਾਂ ਨੇ graduation Chandigarh group of college ਤੋਂ ਲਈ ਸੀ, ਜਿੱਥੇ ਉਹਨਾਂ ਨੇ ਆਪਣੀ ਗ੍ਰੈਜੂਏਸ਼ਨ ਪੂਰੀ ਕੀਤੀ ਹੈ। Harf Cheema ਦੇ ਜੇਕਰ ਮਿਊਜ਼ਿਕ ਦੀ ਗੱਲ ਕਰੀਏ ਤੇ ਉਹਨਾਂ ਨੇ ਬਹੁਤ ਸਾਰੇ ਹਿੱਟ ਗੀਤ ਜੋ ਆ ਪੰਜਾਬੀ ਇੰਡਸਟਰੀ ਨੂੰ ਆਪਣੇ ਚਾਹਣ ਵਾਲਿਆਂ ਨੂੰ ਦਿੱਤੇ ਨੇ, ਜਿਸ ਦੇ ਵਿੱਚ ਤੇਰਾ ਯਾਰ ਪੁਰਾਣਾ ਪਾਪੀ ਹੈ, ਇਹ ਗੀਤ ਜੋ ਸੀਗਾ ਕਾਫੀ ਜ਼ਿਆਦਾ ਫੇਮਸ ਹੋਇਆ ਸੀ। ਇਸ ਗੀਤ ਨੂੰ ਲੋਕਾਂ ਨੇ ਖੂਬ ਪਸੰਦ ਕੀਤਾ ਸੀ। ਸੋਸ਼ਲ ਮੀਡੀਆ ਉੱਤੇ ਵੀ ਇਹ ਗੀਤ ਜੋ ਸੀ ਬਹੁਤ ਜ਼ਿਆਦਾ ਵਾਇਰਲ ਹੋਇਆ ਸੀਗਾ। Harf Cheema ਦੇ ਮਸ਼ਹੂਰ ਗੀਤਾਂ ਦੇ ਵਿੱਚ ਜੱਟਵਾਦ, ਪੰਜਾਬ, ਵਹਿਮ, ਹੰਝੂ, ਨਵਾਂ ਸੂਟ ਸਣੇ ਕਈ ਗੀਤ ਸ਼ਾਮਿਲ ਨੇ। Harf Cheema ਦੀ ਜੇਕਰ ਗੱਲ ਕਰੀਏ ਤਾਂ ਉਹ ਇੱਕ ਕਿਸਾਨੀ ਪਰਿਵਾਰ ਦੇ ਨਾਲ ਵੀ ਤਾਲੁਕਾਤ ਰੱਖਦੇ ਨੇ, ਜਿਸ ਕਰਕੇ ਉਹਨਾਂ ਦੇ ਵੱਲੋਂ ਜਦੋਂ ਕਿਸਾਨੀ ਅੰਦੋਲਨ ਪੰਜਾਬ ਦੇ ਵਿੱਚ ਸ਼ੁਰੂ ਹੋਇਆ ਸੀ ਤਾਂ ਉਹਨਾਂ ਦੇ ਵੱਲੋਂ ਕਈ ਗੀਤ ਜੋ ਸੀਗੇ ਕਿਸਾਨਾਂ ਨੂੰ ਸਮਰਪਿਤ ਕੀਤੇ ਗਏ ਸੀਗੇ, ਜਿਸ ਗੀਤ ਦਾ ਨਾਮ ਸੀਗਾ ਜ਼ਿੰਦਗੀ। ਇਹ ਗੀਤ ਜਦੋਂ ਗਾਇਆ ਸੀਗਾ ਤਾਂ ਲੋਕਾਂ ਦੇ ਵੱਲੋਂ ਇਸ ਨੂੰ ਖੂਬ ਪਸੰਦ ਕੀਤਾ ਗਿਆ ਸੀ। ਇਸ ਗੀਤ ਦੇ ਬੋਲ ਖੁਦ ਚੀਮਾ ਦੇ ਹੀ ਵੱਲੋਂ ਲਿਖੇ ਗਏ ਸੀਗੇ। ਉਹਨਾਂ ਨੇ ਦੱਸ ਦਈਏ ਕਿ ਮਿਊਜ਼ਿਕ ਜੋ ਸੀਗਾ ਇਸ ਗੀਤ ਦਾ ਭਾਈ ਮੰਨਾ ਸਿੰਘ ਦੇ ਵੱਲੋਂ ਦਿੱਤਾ ਗਿਆ ਸੀਗਾ। ਦੱਸ ਦਈਏ ਕਿ Harf Cheema ਜੋ ਨੇ ਪਿਛਲੇ ਕਾਫੀ ਟਾਈਮ ਜਦੋਂ ਕਿਸਾਨੀ ਅੰਦੋਲਨ ਚੱਲਿਆ ਸੀਗਾ ਤਾਂ ਇਸ ਦੇ ਵਿੱਚ ਵੀ ਉਹ ਕਾਫੀ ਜ਼ਿਆਦਾ ਐਕਟਿਵ ਰਹੇ ਸੀ, ਚਰਚਾਵਾਂ ਦੇ ਵਿੱਚ ਆਏ ਸੀਗੇ, ਤਾਂ ਉਹਨਾਂ ਦੇ ਵੱਲੋਂ ਕਈ ਸਿੰਗਰਾਂ ਦੇ ਨਾਲ ਮਿਲ ਕੇ ਜੋ ਸੀਗਾ ਕਿਸਾਨੀ ਅੰਦੋਲਨ ਦੇ ਵਿੱਚ ਵੀ ਭਾਗ ਲਿਆ ਗਿਆ ਸੀਗਾ। Harf Cheema ਦੇ ਜੇਕਰ ਡੈਬਿਊ ਦੀ ਗੱਲ ਕਰੀਏ ਕਿ ਉਹਨਾਂ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਕਦੋਂ ਡੈਬਿਊ ਕੀਤਾ, ਤਾਂ ਉਹਨਾਂ ਨੇ 2019 ਦੇ ਵਿੱਚ ਟਿੱਬਿਆਂ ਵਾਲਾ ਜੱਟ ਤੋਂ ਜੋ ਸੀਗਾ ਪੰਜਾਬੀ ਇੰਡਸਟਰੀ ਦੇ ਵਿੱਚ ਡੈਬਿਊ ਕੀਤਾ ਸੀਗਾ। ਪਰ ਜੇਕਰ ਉਹਨਾਂ ਦੀ ਪਪੂਲੈਰਿਟੀ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਪਪੂਲੈਰਿਟੀ ਯਾਰਾਂ ਦਾ ਯਾਰ ਗੀਤ ਦੇ ਨਾਲ ਮਿਲੀ ਸੀ। ਉਸ ਤੋਂ ਬਾਅਦ ਸੀਕੇ ਗੁੱਚੀ, ਟਿੱਬਿਆਂ ਵਾਲਾ ਜੱਟ ਇਹ ਗੀਤ ਸ਼ਾਮਿਲ ਹੈ, ਜਿਸ ਦੇ ਵਿੱਚ ਉਹਨਾਂ ਨੂੰ ਪਪੂਲੈਰਿਟੀ ਮਿਲੀ ਸੀਗੀ। ਤਾਂ ਸੋਸ਼ਲ ਮੀਡੀਆ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸੋਸ਼ਲ ਮੀਡੀਆ ਉੱਤੇ ਵੀ Harf Cheema ਕਾਫੀ ਜ਼ਿਆਦਾ ਐਕਟਿਵ ਰਹਿੰਦੇ ਨੇ। ਸੋਸ਼ਲ ਮੀਡੀਆ ਉੱਤੇ ਉਹਨਾਂ ਨੂੰ 1.9 ਮਿਲੀਅਨ ਲੋਕ ਫੋਲੋ ਕਰਦੇ ਨੇ। ਤੇ ਲੇਟੈਸਟ ਵਰਕ ਫਰੰਟ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਦਾ ਗੀਤ ਪੁਰਾਣਾ ਪਾਪੀ ਰਿਟਰਨਸ ਜੋ ਸੀਗਾ ਕੁਝ ਟਾਈਮ ਪਹਿਲਾਂ ਹੀ ਰਿਲੀਜ਼ ਹੋਇਆ ਸੀਗਾ। ਇਸ ਗੀਤ ਨੂੰ 7 ਦਸੰਬਰ ਨੂੰ ਰਿਲੀਜ਼ ਕੀਤਾ ਗਿਆ ਸੀਗਾ ਔਰ ਲੋਕਾਂ ਦੇ ਵੱਲੋਂ ਇਸ ਨੂੰ ਪਹਿਲੇ ਗੀਤ ਵਾਂਗੂ ਹੀ ਕਾਫੀ ਜ਼ਿਆਦਾ ਪਿਆਰ ਦਿੱਤਾ ਗਿਆ ਸੀ।